ਇਸ ਖਾਣੇ ਨੂੰ ਆ ਕੇ ਭੋਗ ਨਾ ਲਗਾਇਆ, ਓਨਾ ਚਿਰ ਮੈਂ ਵੀ ਖਾਣਾ ਨਹੀਂ ਖਾਊਂਗਾ, ਆਪਣੇ ਆਪ ਨੂੰ ਤਿਆਗ ਦੇ ਦਾਂਗਾ। ਗੁਰੂ ਪਿਆਰਿਓ, ਫਿਰ ਅਕਾਲ ਪੁਰਖ ਉਸ ਸਮੇਂ ਤ੍ਰੇਤੇ ਯੁੱਗ ਦੇ ਮਾਲਕ ਧੰਨ ਧੰਨ ਗੁਰੂ ਪਿਆਰਿਓ ਸ੍ਰੀ ਕ੍ਰਿਸ਼ਨ ਭਗਵਾਨ ਜੀ, ਦੁਆਪਰ ਯੁੱਗ ਦੇ ਮਾਲਕ ਕ੍ਰਿਸ਼ਨ ਭਗਵਾਨ ਜੀਆਂ ਨੇ ਆ ਕੇ ਭਗਤ ਧੰਨੇ ਨੂੰ ਆਵਾਜ਼ ਮਾਰੀ ਏ, ਅੱਖਾਂ ਖੋਲ। ਤੇ ਉਸ ਸਮੇਂ ਧੰਨੇ ਨੇ ਜਦੋਂ ਅੱਖਾਂ ਖੋਲੀਆਂ ਨੇ, ਭਗਵਾਨ ਕ੍ਰਿਸ਼ਨ ਜੀ ਆਮ ਇੱਕ ਸਧਾਰਨ ਵਿਅਕਤੀ ਦੇ ਰੂਪ ਵਿੱਚ ਖੜੇ ਨੇ ਤੇ ਧੰਨੇ ਨੇ ਉਹਨਾਂ ਨੂੰ ਲੰਗਰ ਛਕਣ ਵਾਸਤੇ, ਲੰਗਰ ਨੂੰ ਭੋਗ ਲੱਗਣ ਵਾਸਤੇ ਆਖਿਆ। ਪਰ ਧੰਨੇ ਦੀ ਨਿਮਰਤਾ, ਉਹਦੀ ਪ੍ਰੇਮਾ ਭਗਤੀ ਦੇਖ ਕਰਕੇ ਅੱਜ ਭਗਵਾਨ ਨੇ ਧੰਨੇ ਦਾ ਉਹ ਲੰਗਰ ਛਕਿਆ ਏ, ਲੰਗਰ ਨੂੰ ਭੋਗ ਵੀ ਲਗਾਇਆ ਤੇ ਇੱਥੋਂ ਤੱਕ ਕਿ ਧੰਨੇ ਦੇ ਖੇਤਾਂ ਦੇ ਪਾਣੀ ਦੇ ਨੱਕੇ ਵੀ ਮੋੜੇ ਨੇ, ਖੇਤਾਂ ਨੂੰ ਪਾਣੀ ਲਾਇਆ, ਫਸਲਾਂ ਵੀ ਗੁੱਡੀਆਂ। ਗੁਰੂ ਪਿਆਰਿਓ, ਰੱਬ ਬਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਜਿਹੜਾ ਇਹ ਭਗਤਾਂ ਦੇ ਵੱਸ ਵਿੱਚ ਹੈ ਗੁਰੂ ਪਿਆਰਿਓ।
ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰ, ਲਾਗੇ ਪੰਜ ਦੋਇ ਅਧਿਕਾਰ ਸੁਭਾਗੇ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਜ ਦੂਤ ਬਸ ਕੀਤੇ ਕਾਲ ਕੰਟਕ ਮਾਰਿਆ। ਕਰਮ ਪਾਇਆ ਤੁਝ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਣੋ ਆਤਿ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੂਖ ਮਿਟਾਇਆ।
ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਰਹਾਉ। ਆਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਿਆਲਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਆਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਿਆਲਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।